ਲਓ ਜੀ, ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਹਾਡਾ ਸਵਾਗਤ ਹੈ ਆਪਣੀ ਅੱਜ ਦੀ ਨਵੀਂ ਵੀਡੀਓ 'ਚ। ਤੇ ਮਿੱਤਰੋ, ਆਪਾਂ ਪਹੁੰਚ ਗਏ ਮੰਡ। ਆਪਣੇ ਆਪਣੇ ਟਰੈਕਟਰ ਦਾ ਐਕਸਲ ਟੁੱਟ ਗਿਆ ਸਵਰਾਜ ਦਾ, ਉਹ ਹੁਣ ਲੈਣ ਚੱਲੇ ਆ, ਚੱਕ ਕੇ ਲਿਆਉਂਦੇ ਆ। ਇੱਕ ਆਪਣੀ ਮੋਟਰ ਉਹ ਆ ਗਿਆ ਪੜਾਕਾ। ਵੇਖਦੇ ਆ ਕੀ ਹਿਸਾਬ ਕਿਤਾਬ ਉੱਥੇ ਜਾ ਕੇ। ਆ ਵੇਖ ਲਓ, ਕਿਸੇ ਬੈਂਚ ਉਹਦੀ ਨਜ਼ਰ ਲੱਗ ਗਈ ਹੈ, ਗਾਲ ਲਈ ਮਾਫੀ। ਆ ਆਦੇ ਟਰੈਕਟਰਾਂ ਦੇ ਬਣਾ ਮਾੜਾ ਜਿਹਾ ਆ ਨੁੱਕਰ ਤੋਂ ਐਕਸਲ ਲੜਿਆ ਏ, ਬਸ ਮਾੜਾ ਜਿਹਾ ਹੀ। ਤੇ ਕਰਤਾ ਕੰਮ। ਨਜ਼ਰਾਂ ਲੈ ਗਈਆਂ ਸਾਨੂੰ ਤੇ ਸਹੀ ਪਿੱਛੋਂ ਦੇ।
ਉਹ ਵੀ ਕੰਮ ਹੋ ਰਿਹਾ ਜਿਹੜੇ ਸਾਰੇ ਸੀਜ਼ਨ ਚ ਨਹੀਂ ਹੋਏ।
ਸਹੀ ਸਹੀ ਵਾਕਈ ਸਾਰੇ ਸੀਜ਼ਨ ਚ ਮਾਸਾ ਨਹੀਂ ਹੋਏ ਯਾਰ। ਕੀ ਇੱਕ ਤੂੜੀ ਵਾਲੀ ਟਰਾਲੀ ਤੇ ਆ ਕੇ ਸਾਡਾ ਕੰਮ ਖਰਾਬ ਹੋ ਗਿਆ। ਹੁਣ ਇਹਨੂੰ ਦੱਸ ਆਪਾਂ ਸਿੱਧਾ ਖੜੀਏ, ਤੂੰ ਟਰੈਕਟਰ ਸਿੱਧਾ ਖੜਨਾ ਵਾ, ਬੈਗ ਲਿਆਵਾਂ?
ਆਹੋ, ਤੋਰ ਹਾਂ ਭਲਾ, ਵੇਖਦੇ ਬਾਕੀ ਕੀ ਹੋਣਾ। ਤੁਰ ਪਿਆ ਉੱਥੋਂ ਤੱਕ ਕਰਕੇ ਤੇ ਚੱਕਾ ਰੇੜ ਕੇ ਉੱਥੇ ਲਾ ਜਾਈਏ ਫਿਰ ਉਹਨਾਂ ਨੇ।
ਚੱਕਾ ਤੇ ਲਾ ਕੇ ਜਾਣਾ ਪੈਣਾ ਹੀ ਹੈ। ਵੇਖ ਲਓ ਸਾਡੇ ਹਾਲ, ਵੇਖ ਲਓ ਜ਼ਿਮੀਂਦਾਰਾਂ ਦੇ। ਚੱਕ ਕੇ ਲਿਆਉਣ ਡਏ ਆ ਟਰੈਕਟਰ। ਇਹ ਲੋਕਾਂ ਦੀ ਨਜ਼ਰ ਏਡੀ ਮਾੜੀ ਏ, ਏਡੀ ਮਾੜੀ ਏ, ਹੱਦੋਂ ਜ਼ਿਆਦੀ ਮਾੜੀ। ਸਾਡਾ ਬੰਦਾ ਵੀ ਪਰੇਸ਼ਾਨ ਹੋਇਆ ਪਿਆ ਤੇ ਅਸੀਂ ਵੀ ਪਰੇਸ਼ਾਨ ਹੋਏ ਪਏ। ਲਓ ਮਿੱਤਰੋ, ਸੋਲਰ ਵਾਲੇ ਤੇ ਵੀ ਆਪਾਂ ਮੋਟਰ ਤੇ ਪਹੁੰਚ ਗਏ। ਉਧਰੋਂ ਗੇੜਾ ਮਾਰ ਕੇ ਉਧਰਲੇ ਮੰਡ ਚੋਂ ਇੱਧਰ। ਮੱਕੀ ਆਪਣੀ ਵਧੀਆ। ਹੁਣ ਇੱਥੇ ਇੱਕ ਬੀਜਣ ਦੀ ਪਲੈਨਿੰਗ ਚੱਲ ਰਹੀ ਹੈ, ਦੇਖਦੇ ਹਾਂ ਕੀ ਕਰਨਾ। ਬਾਕੀ ਮਹਾਰਾਜ ਨੇ ਕਰਨਾ ਜੋ ਕਰਨਾ। ਤੇ ਜਿਹੜੇ ਮੇਰੇ ਵੀਰ ਨੇ ਲਵਾਉਣੀਆਂ ਐਕਸਾਈਡ ਦੀਆਂ ਲਵਾਓ, ਸਾਰਾ ਸੈੱਟ ਐਕਸਾਈਡ ਦਾ ਹੀ ਲਵਾਇਓ। ਲਓ ਮਿੱਤਰੋ, ਆਪਾਂ ਬੀਜਣ ਲੱਗੇ ਆ ਪੱਠੇ ਤੇ ਪੱਠੇ ਬੀਜਦੇ ਆ। ਇਹਨੂੰ ਜੌਂਡੀਅਰ ਕਹਿੰਦੇ ਆ, ਜੌਂਡੀਅਰ ਕਹਿੰਦੇ ਇਹਨੂੰ, ਜੌਂਡੀਅਰ। ਸੋਲਾਂ ਤੋਂ ਤੇ ਚੱਲਣ ਡਿਆ ਵਾ।
ਆਹ ਵੇਖੋ ਜੀ, ਕਿਸੇ ਨੇ ਸ਼ੈਤਾਨੀ ਕਰਕੇ ਨਾੜ ਨੂੰ ਲਾ ਦਿੱਤੀ ਅੱਗ। ਜਿਵੇਂ ਕਿ ਤੁਸੀਂ ਵੇਖ ਹੀ ਰਹੇ ਹੋ, ਟਰੈਕਟਰ ਚੱਲਣ ਦੇ। ਇੱਦਾਂ ਕਿਸੇ ਨੂੰ ਸ਼ੈਤਾਨੀ ਨਹੀਂ ਕਰਨੀ ਚਾਹੀਦੀ, ਕਿਸੇ ਦਾ ਜ਼ਿਆਦਾ ਵੀ ਨੁਕਸਾਨ ਹੋ ਸਕਦਾ।
ਲੋ ਵੀ ਮਿੱਤਰੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੱਕੀ ਆਪਣੀ ਮਹਾਰਾਜ ਦੀ ਕਿਰਪਾ ਨਾਲ ਦੋ ਦੋ ਛੱਲੀਆਂ ਨਿਕਲ ਆਈਆਂ। ਇਹ ਵੈਰਾਈਟੀ ਹੈਗੀ ਗਿਆਰਾਂ ਨੜਿਨਵੇਂ ਆ, ਇੱਕ ਨੰਬਰ ਵੈਰਾਈਟੀ ਆ। ਤੇ ਆਪਾਂ ਪਾਣੀ ਦੀ ਬਸ ਹੁਣ ਇਹਦੀ ਦੇਖਭਾਲ ਚੱਲਦੀ, ਕਿਉਂਕਿ ਇਹਨੇ ਪਾਣੀ ਦੇ ਕੰਮ ਤੇ ਹੀ ਚੱਲਣਾ ਇਹਨੇ ਬਸ ਜੋ ਵੀ ਹੋਣਾ। ਬਾਕੀ ਰੱਬ ਰਾਖਾ, ਜੋ ਕਰਨਾ ਸੱਚੇ ਪਾਤਸ਼ਾਹ ਨੇ ਕਰਨਾ, ਉਹ ਵਾਹਿਗੁਰੂ ਨੇ, ਪਰਮਾਤਮਾ ਨੇ ਕਰਨਾ। ਦੱਸਿਓ ਮੱਕੀ ਕਿੱਦਾਂ ਦੀ ਲੱਗੀ। ਟੈਨਸ਼ਨ 'ਚ ਹੀ ਪਏ ਰਹੇ ਆ ਤੁਸੀਂ, ਆ ਸਾਰੀ ਵੀਡੀਓ ਦੇਖਿਓ, ਟੈਨਸ਼ਨ 'ਚ ਹੀ ਰਹੇ, ਕਿਦਾਂ ਐਕਸਲ ਟੁੱਟ ਗਿਆ, ਕਦੀ ਕੁਛ ਹੋ ਗਿਆ, ਕਦੀ ਕੁਛ ਹੋ ਗਿਆ। ਚਲੋ ਚੱਲਦੀਆਂ ਮਸ਼ੀਨਰੀਆਂ ਨਾਲ ਹੁੰਦਾ ਵਾ। ਤੇ ਇਹ ਵੀ ਛੱਡੋ ਸਾਰੀਆਂ ਗੱਲਾਂ, ਤੁਸੀਂ ਇਹ ਦੱਸੋ ਵੀ ਸਵੇਰੇ ਸਵੇਰੇ ਖੇਤ ਆ ਕੇ ਸਕੂਨ ਕਿੰਨਾ ਹੁੰਦਾ, ਸਕੂਨ ਆਉਂਦਾ ਕਿ ਨਹੀਂ? ਮੱਕੀ ਆਪਣੀ ਇੱਕ ਨੰਬਰ ਵਨ ਆ, ਗੁੱਡ ਵਾ। ਇਹ ਆਪਣੀ ਹੈਗੀ ਦਰਿਆ ਪਾਸੇ ਵਾਲੀ, ਇੱਕ ਮੋਟਰ ਇਹ ਆ, ਇੱਕ ਉਧਰ ਵਾ ਅੱਗੇ ਆ, ਤੇ ਬਾਕੀ ਉਧਰ ਨੇ ਪਿੰਡ ਵਾ ਉਧਰ ਆ ਸਰ। ਮੱਕੀ ਆਪਾਂ ਇੱਥੇ ਲਾਈ। ਤੇ ਚਲੋ ਮਿਲਦੇ ਆ, ਬਣੇ ਰਹੋ ਵੀਡੀਓ ਦੇ ਨਾਲ ਤੇ ਰੱਬ ਰਾਖਾ। ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਮੇਰੇ ਜਿਹੜੇ ਮੇਰੇ ਨਵੇਂ ਵੀਰ ਆਏ ਆ। ਤੇ ਬਾਕੀ ਤੁਹਾਡਾ ਸਾਰਿਆਂ ਨੂੰ thanks to ਕੇ ਕਰਨ ਚ ਮਿਹਰਬਾਨੀ। ਤੇ ਗੋਲਾਂ ਖਾ ਲਓ। ਚਲੋ ਰੱਬ ਰਾਖਾ। ਗੰਨਾ ਵੀ ਦਿਸਣ ਲੱਗ ਪਿਆ ਵਿੱਚ ਵਿੱਚ। ਚਲੋ ਮਿਲਦੇ ਹਾਂ ਅਗਲੀ ਵੀਡੀਓ 'ਚ, ਰੱਬ ਰਾਖਾ।